ਗੁਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੀ amritbani ਦਸਮ ਪਾਤਸ਼ਾਹ ਜੀ ਦੀ ਬਾਣੀ ਵਿੱਚ ਅਨੇਕਾਂ ਐਸੇ ਐਸੇ ਰਹੱਸ ਨੇ ਜੋ ਬਹੁਤ ਵਕਤ ਮੰਗਦੇ ਨੇ ਵਿਆਖਿਆ ਦੇ ਵਾਸਤੇ। ਜ਼ਰੂਰ ਪੜ੍ਹਨੀ ਚਾਹੀਦੀ ਗੁਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ, ਘੱਟੋ ਘੱਟ ਨਿੰਦਿਆ ਕਰਨ ਤੋਂ ਪਹਿਲਾਂ। ਮੇਰੇ ਪਾਤਸ਼ਾਹ ਦਾ ਇੱਕ ਵਚਨ ਆਉਂਦਾ, ਧਨ ਅਰ ਭੂਮ ਪੁਰਾਤਨ ਬੈਰਾ, ਇਨਕਾ ਮੂਆ ਕਰਤ ਜਗ ਘੇਰਾ। ਕਿ ਧਨ ਅਤੇ ਭੂਮੀ ਦਾ ਪੁਰਾਤਨ ਬੈਰ ਆ। ਸਾਰੀ ਲੜਾਈ ਜਹਾਨ ਤੇ ਮਾਇਆ ਦੀ ਹੈ ਔਰ ਭੂਮੀ ਦੀ ਹੈ, ਜ਼ਮੀਨ ਦੀ ਹੈ। ਔਰ ਕੈਸੀ ਮਜ਼ੇਦਾਰ ਬਾਤ ਹੈ ਕਿ ਅੱਜ ਤੱਕ ਕੋਈ ਜ਼ਮੀਨ ਨੂੰ ਹਿੱਕ ਤੇ ਧਰ ਕੇ ਨਹੀਂ ਲੈ ਕੇ ਗਿਆ ਤੇ ਅੱਜ ਤੱਕ ਕੋਈ ਵੀ ਧਨ ਨੂੰ ਹਿੱਕ ਤੇ ਧਰ ਕੇ ਨਹੀਂ ਲੈ ਕੇ ਗਿਆ। ਵੱਡੇ ਵੱਡੇ ਛਤਰਧਾਰੀ ਲੋਕ, ਦਸਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਭੂਮੀ ਨੂੰ ਭੋਗ ਕੇ ਅਖੀਰ ਨੂੰ ਭੂਮੀ 'ਚ ਮਿਲ ਗਏ। ਕਿੰਨਿਆਂ ਦੀਆਂ ਕਬਰਾਂ ਮਕਬਰੇ ਬਣ ਗਏ ਔਰ ਕਿੰਨਿਆਂ ਦੀਆਂ ਮੜੀਆਂ ਬਣ ਗਈਆਂ, ਦਫਨਾਏ ਗਏ, ਕਿਸੇ ਨੂੰ ਕੋਈ ਅਨੁਮਾਨ ਹੀ ਨਹੀਂ। ਕਿਤੇ ਤੁਹਾਡਾ ਸਮਾਂ ਹੋਵੇ ਬਿਲਕੁਲ ਵਿਹਲਾ ਤੇ ਪਟਵਾਰੀਆਂ ਦੇ ਕੋਲ ਜਾ ਕੇ ਬੈਠੋ। ਪਿੰਡਾਂ ਵਿੱਚ ਪਟਵਾਰੀ ਹੁੰਦੇ ਨੇ। ਜਦੋਂ ਅਸੀਂ ਪਟਵਾਰੀਆਂ ਦੇ ਕੋਲ ਜਾ ਕੇ ਬੈਠਦੇ ਹਾਂ, ਉਹ ਜ਼ਮੀਨਾਂ ਦੀਆਂ ਫਰਦਾਂ ਫਰੋਲਦੇ ਨੇ। ਫਿਰ ਸਾਨੂੰ ਪਤਾ ਲੱਗਦਾ ਹੈ ਕਿ ਜਿਹਨੂੰ ਅਸੀਂ ਆਪਣੀ ਮਲਕੀਅਤ ਸਮਝ ਰਹੇ ਹਾਂ ਕਿ ਇਹ ਮੇਰੀ ਮਲਕੀਅਤ ਆ, ਪਤਾ ਨਹੀਂ ਇਹ ਜ਼ਮੀਨ ਕਿੰਨਿਆਂ ਨੇ ਭੋਗੀ ਹੈ। ਜਹਾਨ ਤੇ 2 ਚੀਜ਼ਾਂ ਸਭ ਤੋਂ ਵੱਧ ਜੂਠੀਆਂ ਨੇ, ਇੱਕ ਪੈਸਾ, ਇੱਕ ਜ਼ਮੀਨ। ਜ਼ਮੀਨ ਤੋਂ ਔਰ ਪੈਸੇ ਤੋਂ ਵੱਡਾ ਸੰਸਾਰ ਤੇ ਜੂਠਾ ਕੁਛ ਨਹੀਂ ਹੈਗਾ। ਪਤਾ ਨਹੀਂ ਕਿੰਨਿਆਂ ਕੁ ਨੇ ਭੋਗਿਆ। ਇਸਲਾਮ ਦੀਆਂ ਕਿਤਾਬਾਂ 'ਚ ਲਿਖਿਆ ਕਿ ਬੰਦਾ ਖੱਬਾ ਪੈਰ ਧਰਤੀ ਤੇ ਧਰਦਾ ਤੇ ਵਜ਼ੀਰ ਦੀ ਕਬਰ ਤੇ ਆਉਂਦਾ, ਸੱਜਾ ਪੈਰ ਧਰਦਾ ਤੇ ਬਾਦਸ਼ਾਹ ਦੀ ਕਬਰ ਤੇ ਆਉਂਦਾ। ਇੰਨੀਆਂ ਕੁ ਸੰਸਾਰ ਤੇ ਕਬਰਾਂ ਨੇ ਬਾਦਸ਼ਾਹਾਂ ਦੀਆਂ, ਸਧਾਰਨ ਮਨੁੱਖਾਂ ਦੀਆਂ ਨਹੀਂ, ਰਾਸ਼ਟਰਪਤੀਆਂ ਦੀਆਂ, ਪ੍ਰਧਾਨ ਮੰਤਰੀਆਂ ਦੀਆਂ ਇੰਨੀਆਂ ਕਬਰਾਂ ਨੇ ਕਿ ਇੱਕ ਕਦਮ ਛੱਡ ਕੇ ਦੂਜੀ ਕਬਰ ਤੇ ਦੂਜੀ ਪੈਰ ਤੇ ਪ੍ਰਧਾਨ ਮੰਤਰੀ ਦੀ ਕਬਰ ਆ। ਆਮ ਭਾਸ਼ਾ ਵਿੱਚ ਸਮਝ ਲਓ, ਸਧਾਰਨ ਮਨੁੱਖਾਂ ਦੀ ਤੇ ਗੱਲ ਛੱਡ ਦਿਓ ਤੁਸੀਂ। ਜ਼ਮੀਨ ਨੂੰ ਇੰਨੀ ਦੁਨੀਆ ਭੋਗ ਗਈ, ਇਹਦਾ ਕੋਈ ਅਨੁਮਾਨ ਨਹੀਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ, ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਚੰਦਰਮਾ ਤਾਰੇ ਉਹੀ ਨੇ ਜੋ ਸਤਯੁਗ ਵਿੱਚ ਸਨ, ਅੱਜ ਵੀ ਉਹ ਨੇ। ਰਾਮ ਜਨਮ ਭੂਮੀ ਦੀ ਗੱਲ ਚੱਲਦੀ ਹੈ, ਤ੍ਰੇਤੇ ਦੁਆਪਰ ਦੀ ਗੱਲ ਚੱਲਦੀ, ਸਤਯੁਗ ਦੀ ਗੱਲ ਚੱਲਦੀ। ਇਹ ਧਰਤੀ ਉਹੋ ਹੀ ਹੈ ਜਿਹਨੂੰ ਸਤਯੁਗ ਦੇ, ਦੁਆਪਰ, ਤ੍ਰੇਤੇ, ਕਲਯੁਗ ਦੇ ਮਨੁੱਖਾਂ ਨੇ ਭੋਗਿਆ। ਧਰਤੀ ਉੱਥੇ ਦੀ ਉੱਥੇ ਖੜੀ। ਨਾ ਧਰਤੀ ਨੂੰ ਕੋਈ ਨਾਲ ਲੈ ਕੇ ਗਿਆ, ਨਾ ਜ਼ਮੀਨ ਨੂੰ ਕੋਈ ਨਾਲ ਲੈ ਕੇ ਗਿਆ। ਅਸੀਂ ਆਪਣੇ ਵੱਡੇ ਵਡੇਰੇ ਤੋਰੇ, ਹੱਥੀਂ ਤੋਰੇ ਔਰ ਖਾਲੀ ਹੱਥੀਂ ਤੋਰੇ।
ਆਪ ਉਹਨਾਂ ਦੀ ਕਿਰਿਆ ਕੀਤੀ ਤੇ ਖੁਦ ਕੀਤੀ ਔਰ ਖਾਲੀ ਹੱਥੀਂ ਤੋਰੇ। ਇੱਕ ਰਵਾਇਤ ਸੀ ਪੰਜਾਬ ਦੀ, ਅੱਜ ਤੇ ਕਿਧਰੇ ਕਿਧਰੇ ਬਚੀ ਅਜੇ, ਕਿ ਮਰੇ ਬੰਦੇ ਦੇ ਮੂੰਹ 'ਚ ਰੁਪਈਆ ਪਾਉਣਾ। ਰਾਜਸਥਾਨ ਵਿੱਚ ਇਹ ਰਵਾਇਤ 2007 ਵਿੱਚ ਦੇਖੀ, ਅੱਜ ਵੀ ਸ਼ਾਇਦ ਹੋਵੇ ਕਿਧਰੇ। ਮੂੰਹ ਵਿੱਚ ਰੁਪਈਆ ਪਾਉਣਾ, ਜਦੋਂ ਸੰਸਕਾਰ ਹੋ ਜਾਂਦਾ ਸੀਗਾ ਤੇ ਅਸਥੀਆਂ ਦੇ ਨਾਲ ਉਹ ਚਾਂਦੀ ਦਾ ਸਿੱਕਾ ਬਾਹਰ ਆ ਜਾਂਦਾ ਸੀ। ਮੁਸਲਮਾਨ ਵੀ ਜਦੋਂ ਤਦਫੀਨ ਕਰਦੇ ਸਨ ਉਦੋਂ ਮੂੰਹ ਵਿੱਚ ਰੁਪਈਆ ਪਾਉਂਦੇ ਸਨ। ਕਾਰੂ ਬਾਦਸ਼ਾਹ ਦੀ ਸੁਣੀ ਹੋਵੇਗੀ ਸਾਖੀ। ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਬੰਦੇ ਖੱਫਣ ਨੂੰ ਤੇ ਜੇਬ ਹੈ ਕੋਈ ਨਹੀਂ, ਖੱਫਣ ਤੇ ਅਣਸੀਤਾ ਕੱਪੜਾ ਨਾ, ਵੈਸੇ ਗੁਰਮਤਿ ਵਿੱਚ ਉਹਦੀ ਮਰਜ਼ਾਦਾ ਨਹੀਂ ਹੈ, ਗੁਰਮਤਿ ਵਿੱਚ ਬਾਣੇ ਦੀ ਮਰਜ਼ਾਦਾ, ਪਰ ਕਹਿਣ ਨੂੰ ਹੀ ਆ ਗੱਲਾਂ। ਖੱਫਣ ਨੂੰ ਜੇਬ ਹੈ ਕੋਈ ਨਹੀਂ, ਜੇ ਮੂੰਹ ਵਿੱਚ ਵੀ ਰੁਪਈਆ ਪਾ ਕੇ ਲੈ ਜਾਏਗਾ ਤੇ ਨਾਲ ਉਹਨੇ ਵੀ ਨਹੀਂ ਜਾਣਾ। ਪਰ ਮਜ਼ੇਦਾਰ ਗੱਲ ਹੈ ਕਿ ਇਸ ਧਨ ਨਾਲੋਂ ਪਕੜ ਨਾ ਮੇਰੀ ਛੁੱਟ ਰਹੀ ਹੈ, ਮਾਫ ਕਰਨਾ ਨਾ ਬਹੁਤਿਆਂ ਹੋਰਾਂ ਦੀ ਛੁੱਟ ਰਹੀ। ਇਸ ਜ਼ਮੀਨ ਨਾਲੋਂ ਪਕੜ ਨਾ ਮੇਰੀ ਛੁੱਟ ਰਹੀ ਹੈ, ਨਾ ਸ਼ਾਇਦ ਸੁਣਨ ਵਾਲਿਆਂ ਦੀ ਛੁੱਟ ਰਹੀ ਹੋਵੇ। ਇਹ ਹਕੀਕਤ ਹੈ, ਖੈਰ ਤਲਖ ਹਕੀਕਤ ਹੈ। ਤੋ ਜਹਾਨ ਤੇ ਸਾਰੀ ਲੜਾਈ ਮਾਇਆ ਦੀ ਹੈ ਔਰ ਭੂਮੀ ਦੀ ਹੈ। ਗੁਰ ਦਸਵੇਂ ਪਾਤਸ਼ਾਹ ਮਹਾਰਾਜ ਦੇ ਦਸਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਚਨ ਨੇ, ਧਨ ਅਰ ਭੂਮ ਪੁਰਾਤਨ ਬੈਰਾ, ਇਨਕਾ ਮੂਆ ਕਰਤ ਜਗ ਘੇਰਾ। ਇਹਨਾਂ ਪਦਾਰਥਾਂ ਨੇ ਮਨੁੱਖ ਨੂੰ ਛੱਡ ਕੇ ਚਲੇ ਜਾਣਾ, ਇਹਨਾਂ ਵਾਸਤੇ ਮਨੁੱਖ ਸ਼ਰਮ ਕਰਦਾ, ਥਕਾਵਟ ਕਰਦਾ। ਧਨ ਵੱਡੇ ਵੱਡੇ ਰਾਜੇ ਮਹਾਰਾਜੇ ਨਹੀਂ ਲੈ ਕੇ ਗਏ, ਅਮੀਰ ਔਰ ਇਸੇ ਪ੍ਰਕਾਰ ਉਮਰਾਵ ਨਹੀਂ ਲੈ ਕੇ ਗਏ, ਮਨੁੱਖ ਨੇ ਕੀ ਲੈ ਜਾਣਾ ਕਿਤੇ। ਛੋੜ ਜਾਏ ਤਿਸ ਕਾ ਸ਼ਰਮ ਕਰੈ। ਜੋ ਪਦਾਰਥ ਜੋ ਧਨ ਛੋੜ ਕੇ ਚਲਾ ਜਾਏਗਾ, ਮਨੁੱਖ ਉਹਦੇ ਵਾਸਤੇ ਸ਼ਰਮ ਕਰਦਾ, ਥਕਾਵਟ ਕਰਦਾ। ਬਾਣੀ 'ਚ ਇੱਕ ਬਚਨ ਆਉਂਦਾ, ਪੇਖੰਤੇ ਤਿਆਗੰ ਕਰੋਤ। ਪੂਰਾ ਬਚਨ ਆਉਂਦਾ, ਕਤੰਚ ਮਾਤ ਪਿਤਾ ਕਤੰਚ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਚਨ ਨੇ ਕਿ ਕੀ ਹੈ ਮਾਤਾ ਪਿਤਾ ਸੁਤ ਮਿੱਤਰ ਭਰਾ, ਕੁਛ ਵੀ ਨਹੀਂ ਹੈ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬਿਅਤੇ, ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਪੇਖੰਤੇ ਵੇਖਦਿਆਂ ਵੇਖਦਿਆਂ, ਤਿਆਗੰ ਕਰੋਤ ਛੱਡ ਜਾਂਦੇ ਨੇ ਮਨੁੱਖ ਨੂੰ। ਧਨ ਮਨੁੱਖ ਨੂੰ ਵੇਖਦਿਆਂ ਵੇਖਦਿਆਂ ਛੱਡ ਜਾਂਦਾ। ਬੜੇ ਲੋਕ ਤੁਸੀਂ ਆਪਣੀ ਜ਼ਿੰਦਗੀ ਆਪਣੀ ਹਯਾਤੀ ਦੇ ਵਿੱਚ ਅਮੀਰ ਜਾਂ ਗਰੀਬ ਹੁੰਦੇ ਵੇਖੇ ਹੋਣਗੇ। ਜੋ ਧਨ ਜੋ ਜ਼ਮੀਨੋਂ ਜਾਇਦਾਦ ਮਾਲੋ ਦੌਲਤ ਮਨੁੱਖ ਨੂੰ ਜਿੰਦਿਆਂ ਜੀ ਛੱਡ ਜਾਂਦੀ ਹੈ, ਮਰ ਕੇ ਤੇ ਛੱਡ ਕੇ ਜਾਣਾ ਹੀ ਜਾਣਾ। ਮਨੁੱਖ ਉਹਦੇ ਲਈ ਥਕਾਵਟ ਕਰਦਾ। ਕੀ ਅਸੀਂ ਕਾਰੋਬਾਰ ਨਾ ਕਰੀਏ, ਕਿ ਨੌਕਰੀਆਂ ਤੋਂ ਅਸਤੀਫੇ ਦੇ ਦਈਏ? ਐਸਾ ਨਹੀਂ। ਐਸਾ ਹੈ ਕਿ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ। ਅੰਮ੍ਰਿਤ ਵੇਲੇ ਨਾ ਧਨ ਦੀ ਗੱਲ, ਨਾ ਮਾਲੋ ਦੌਲਤ ਦੀ ਗੱਲ, ਨਾ ਜੌਬ ਦੀ ਗੱਲ, ਨਾ ਬਿਜ਼ਨਸ ਦੀ ਗੱਲ। ਵੱਡੀ ਪ੍ਰਭਾਤ ਸੂਰਜ ਚੜ੍ਹਨ ਤੋਂ ਔਰ ਭੋਜਨ ਕਰਨ ਤੋਂ ਪਹਿਲਾਂ ਨਾਮ ਜਪਣਾ। ਦਿਨ ਵੇਲੇ ਕਿਰਤ ਵਿਰਤ ਕਰਨੀ, ਘੜੀ ਘੰਟਾ ਦੁਪਹਿਰ ਨੂੰ ਆਰਾਮ ਵੀ ਕਰਨਾ, ਤਾਂ ਕਿ ਅੰਮ੍ਰਿਤ ਵੇਲੇ ਉੱਠਣਾ ਬਾ ਆਸਾਨੀ ਹੋ ਜਾਏ।
ਜਦੋਂ ਸੂਰਜ ਛਿਪ ਰਿਹਾ ਹੋਵੇ, ਸਾਰੇ ਕੰਮ ਛੱਡ ਕੇ ਮਹਾਰਾਜ ਦਾ ਭਜਨ ਕਰਨਾ। ਨਾ ਸੂਰਜ ਛਿਪੇ ਤੋਂ ਬਾਅਦ ਧਨ ਦੀ ਗੱਲ, ਨਾ ਸੂਰਜ ਛਿਪੇ ਤੋਂ ਬਾਅਦ ਭੋਜਨ ਦੀ ਗੱਲ, ਕਿਉਂਕਿ ਸੂਰਜ ਛਿਪੇ ਤੋਂ ਬਾਅਦ ਨਾ ਸਾਧ ਭੋਜਨ ਕਰਦੇ ਨੇ, ਨਾ ਪੰਛੀ ਭੋਜਨ ਕਰਦੇ ਨੇ। ਇਹ ਹਕੀਕਤ ਹੈ, ਨਹੀਂ ਯਕੀਨ ਤੇ ਇਸ ਦਾ ਮੁਤਾਲਾ ਕਰਕੇ ਦੇਖ ਲੈਣਾ। ਉਦੋਂ ਕੋਈ ਵੀ ਭੋਜਨ ਦੀ ਗੱਲ ਨਹੀਂ, ਉਦੋਂ ਕੋਈ ਵੀ ਧਨ ਦੀ ਗੱਲ ਨਹੀਂ, ਸੂਰਜ ਚੜ੍ਹਨ ਤੋਂ ਪਹਿਲਾਂ ਔਰ ਸੂਰਜ ਛਿਪਣ ਤੋਂ ਬਾਅਦ। ਇਸ ਤਰ੍ਹਾਂ ਦੇ ਆਪਣੇ ਜੀਵਨ ਨੂੰ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨੀ। ਜੇ ਕੋਈ ਗੱਲ ਚੱਲੇ ਵੀ ਤੇ ਸੁਰਤੀ ਵਿੱਚ ਇਹ ਹੋਣਾ ਕਿ ਧਨ ਮੈਂ ਇਕੱਠਾ ਕਰ ਰਿਹਾ, ਵਰਤ ਰਿਹਾ, ਪਰ ਇਹਨੇ ਨਾਲ ਨਹੀਂ ਜਾਣਾ। ਇਸ ਗੱਲ ਦਾ ਦਿਲ ਵਿੱਚੋਂ ਅਹਿਸਾਸ ਹੋਣਾ ਰਾਜੇ ਜਨਕ ਦੀ ਤਰ੍ਹਾਂ, ਫਿਰ ਗੱਲ ਬਣੇਗੀ। ਹੈ ਵੈਸੇ ਮੁਸ਼ਕਲ ਆ, ਹੱਥੀਂ ਸੇਵਾ ਕੀਤੇ ਬਿਨਾਂ, ਨਾਮ ਜਪੇ ਬਿਨਾਂ, ਮਹਾਂਪੁਰਖਾਂ ਦੀ ਸੰਗਤ ਕੀਤੇ ਬਿਨਾਂ ਇਹ ਸੰਭਵ ਨਹੀਂ ਹੈ, ਇਹ ਸੱਚਾਈ ਹੈ। ਸੰਗ ਸਹਾਈ ਤਿਸ ਪਰਹਰੈ, ਜੋ ਅੰਗ ਸੰਗ ਸਹਾਈ ਸਹਾਇਤਾ ਕਰਨ ਵਾਲਾ ਮਾਲਕ, ਉਹਨੂੰ ਮਨੁੱਖ ਪਰਹਰੈ ਤਿਆਗਦਾ ਹੈ। ਅਗਲੇ ਬਚਨ ਬੜੇ ਰਹੱਸਮਈ, ਚੰਦਨ ਲੇਪ ਉਤਾਰੈ ਧੋਏ। ਇਹ ਪੁਰਾਣੀ ਅਖੌਤ ਹੈ ਕਿ ਕਿਸੇ ਵਿਹਲੇ ਬੰਦੇ ਨੇ ਗਧੇ ਨੂੰ ਗੰਗਾ ਦੇ ਜਲ ਦੇ ਨਾਲ ਨਵਾਇਆ, ਗੰਗਾ ਜੀ ਵਿੱਚ ਇਸ਼ਨਾਨ ਕਰਾਇਆ ਤੇ ਉਹਦੇ ਉੱਪਰ ਚੰਦਨ ਦਾ ਲੇਪਨ ਕਰ ਦਿੱਤਾ ਕਿਸੇ ਵਿਹਲੇ ਮਸਟੰਡੇ ਨੇ, ਮਸ਼ਕਰੀ ਕਰਨ ਵਾਲੇ ਮਸ਼ਖਰੇ ਨੇ। ਤੇ ਗਧੇ ਨੇ ਕੀ ਕੀਤਾ? ਉਹਨੂੰ ਕੀ ਮਹੱਤਵ ਸੀ ਗੰਗਾ ਦੇ ਪਵਿੱਤਰ ਜਲ ਦਾ? ਉਹਨੂੰ ਕੀ ਮਹੱਤਵ ਪ੍ਰਾਪਤ ਸੀਗਾ ਚੰਦਨ ਦੇ ਲੇਪਨ ਦਾ? ਗਰਦਭ ਪ੍ਰੀਤ ਭਸਮ ਸੰਗ ਹੋਏ, ਉਹਦੀ ਤੇ ਭਸਮ ਖੇਹ ਰਾਖ ਦੇ ਨਾਲ ਪ੍ਰੀਤੀ ਹੈ। ਉਹਨੂੰ ਕਿੰਨਾ ਮਰਜ਼ੀ ਨਵਾ ਲਓ, ਸੁਖ ਗਰਦਭ ਭਸਮ ਸੰਗੀਤ ਮਹਾਰਾਜ ਨੇ ਬਾਣੀ ਚ ਆਖਿਆ। ਉਹਨੂੰ ਤੇ ਗਧੇ ਨੂੰ ਤੇ ਭਸਮ ਦੇ ਨਾਲ ਸਵਾਹ ਰੇਖ ਭਸ ਦੇ ਨਾਲ ਹੀ ਪ੍ਰੀਤੀ ਹੈ ਨਾ। ਅਖੀਰ ਵਿੱਚ ਮਹਾਰਾਜ ਕਹਿੰਦੇ ਅੰਧਕੂਪ ਮਹਿ ਪਤਿਤ ਬਿਕਰਾਲ। ਅੰਧਕੂਪ ਇਕੱਠਾ ਸ਼ਬਦ ਹੈ। ਇੱਕ ਖੂਹ ਹੁੰਦਾ, ਇੱਕ ਅੰਨ੍ਹਾ ਖੂਹ ਹੁੰਦਾ। ਪਿੰਡਾਂ ਚੋਂ ਕਥਾ ਸੁਣ ਰਹੇ ਪੁਰਾਣੇ ਬਜ਼ੁਰਗ ਲੋਕਾਂ ਨੂੰ ਪਤਾ ਹੋਵੇਗਾ। ਇੱਕ ਉਹ ਖੂਹ ਹੁੰਦਾ ਜਿਹਦੇ ਚਫੇਰੇ ਥੜਾ ਬਣਿਆ ਹੋਵੇ, ਬੰਨੀ ਬਣੀ ਹੋਵੇ, ਟਿੰਡਾਂ ਲੱਗੀਆਂ ਹੋਣ, ਦੂਰੋਂ ਪਤਾ ਲੱਗਦਾ ਕਿ ਖੂਹ ਹੈ। ਜਿਵੇਂ ਗੁਰਸਥਾਨਾਂ ਤੇ ਅਸੀਂ ਖੂਹ ਸੰਭਾਲ ਕੇ ਰੱਖੇ ਨੇ। ਇੱਕ ਅੰਨ੍ਹਾ ਖੂਹ ਹੁੰਦਾ, ਅੰਧਕੂਪ, ਗੁਰਬਾਣੀ 'ਚ ਬਹੁਤ ਵਾਰੀ ਸ਼ਬਦ ਆਉਂਦਾ। ਤੁਸੀਂ ਪੁੱਛੋਗੇ ਉਹ ਕੀ ਹੁੰਦਾ? ਅੰਨ੍ਹਾ ਖੂਹ ਉਹ ਹੁੰਦਾ ਹੈ ਕਿ ਖੇਤਾਂ ਦੇ ਵਿੱਚ ਸੁਭਾਵਕ ਹੀ ਕਿਸੇ ਨੇ ਖੂਹ ਪੁੱਟਿਆ ਹੋਵੇ, ਆਸ-ਪਾਸ ਘਾਹ ਫੂਸ ਜੰਮਿਆ ਉੱਗਿਆ ਹੋਵੇ ਤੇ ਰਾਹਗੀਰ ਮੁਸਾਫਰ ਨੂੰ ਪਤਾ ਨਾ ਚੱਲੇ ਇੱਥੇ ਖੂਹ ਹੈ ਕਿ ਨਹੀਂ, ਉਹ ਯਕਦਮ ਵਿੱਚ ਡਿੱਗ ਪਏ, ਉਹਨੂੰ ਅੰਧਾ ਖੂਹ ਕਹਿੰਦੇ ਨੇ।
ਬ੍ਰਹਮ ਗਿਆਨੀ ਧੰਨ ਧੰਨ ਭਾਈ ਮੰਝ ਜੀ ਸਾਹਿਬ ਜਦੋਂ ਖੂਹ ਵਿੱਚ ਡਿੱਗੇ ਸਨ, ਉਦੋਂ ਅੰਨੇ ਖੂਹ ਵਿੱਚ ਡਿੱਗੇ ਸਨ। ਉਹਨੂੰ ਹੁਣ ਬਕਾਇਦਾ ਤਿਆਰ ਕਰ ਦਿੱਤਾ, ਉਹ ਗੱਲ ਵੱਖਰੀ ਹੈ। ਵੈਸੇ ਅੰਨੇ ਖੂਹ ਵਿੱਚ ਆਪ ਜੀ ਡਿੱਗੇ ਸਨ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੱਢਿਆ ਤੇ ਕਿਹਾ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਉਹ ਖੂਹ ਜਿਹਦੇ ਚਫੇਰੇ ਕੋਈ ਬੰਨਾ ਬਣਾਵਟ ਨਾ ਬਣੀ ਹੋਵੇ ਤੇ ਯਕਦਮ ਵਿਚਰਦਾ ਹੋਇਆ ਮਨੁੱਖ ਅੰਧੇਰੇ ਵਿੱਚ ਡਿੱਗ ਪਏ, ਉਹਨੂੰ ਅੰਧਾ ਖੂਹ ਕਹਿੰਦੇ। ਜਦੋਂ ਕੋਈ ਮਨੁੱਖ ਅੰਨੇ ਖੂਹ 'ਚ ਡਿੱਗਦਾ, ਮਾਫ ਕਰਨਾ, ਉਹ ਨਿਕਲਦਾ ਨਹੀਂ, ਉਹਦੀ ਲਾਸ਼ ਹੀ ਬਾਹਰ ਨਿਕਲਦੀ ਹੁੰਦੀ ਹੈ, ਕਿਉਂਕਿ ਖੂਹ ਦੇ ਅੰਦਰ ਬਹੁਤ ਜ਼ਹਿਰੀਲੀ ਗੈਸ ਹੁੰਦੀ ਹੈ। ਆਪ ਜੀ ਨੂੰ ਸ਼ਾਇਦ ਪਤਾ ਹੋਵੇ। ਬਾਹਰੋਂ ਤਾਂ ਖੂਹ ਦੇ ਅੰਦਰ ਆਵਾਜ਼ ਜਾ ਸਕਦੀ ਹੈ, ਗੂੰਜ ਕੇ ਆਵਾਜ਼ ਆਉਂਦੀ ਹੈ ਖੂਹ ਦੇ ਵਿੱਚ, ਪਰ ਖੂਹ ਦੇ ਅੰਦਰੋਂ ਬਾਹਰ ਨਹੀਂ ਆਵਾਜ਼ ਆਉਂਦੀ ਹੁੰਦੀ। ਉਹ ਤੇ ਕਿਸਮਤ ਜਾਗੀ ਹੋਵੇ ਤੇ ਗੱਲ ਵੱਖਰੀ, ਜੇ ਉਹ ਵਧੀ ਹੋਵੇ ਤੇ। ਮਹਾਰਾਜ ਕਹਿੰਦੇ ਅੰਧਕੂਪ ਮਹਿ ਪਤਿਤ ਬਿਕਰਾਲ। ਇਹ ਅਨਵੇਂ ਕਰਕੇ ਇਹਦੇ ਅਰਥ ਸਮਝਣੇ। ਬਿਕਰਾਲ ਅੰਧਕੂਪ ਮਹਿ ਪਤਤ, ਗੁਰਬਾਣੀ ਦੀ ਅਰਥ ਵਿਧੀ ਉਸਤਾਦ ਮਹਾਂਪੁਰਖ ਬਜ਼ੁਰਗ ਲੋਕ ਬਚਪਨ ਵਿੱਚ ਪੜ੍ਹਾਇਆ ਕਰਦੇ ਸੀ। ਅੰਨਵੇਂ ਮਤਲਬ ਸ਼ਬਦਾਂ ਨੂੰ ਇੱਧਰ ਉੱਧਰ ਕਰਨਾ ਅਰਥਾਂ ਦੇ ਵਾਸਤੇ। ਜਿਵੇਂ ਆਪਾਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਸੁਣ ਕੈ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਐਦਾਂ ਸਾਨੂੰ ਅਰਥ ਨਹੀਂ ਸਮਝ ਆਉਂਦੇ। ਜਦੋਂ ਅਨਵੇਂ ਕਰਾਂਗੇ, ਨਾਏ ਤੇਰੇ ਛੱਡ ਕੇ, ਨਾਏ ਤੇਰੇ ਸੁਣ ਕੇ ਜਮਦੂਤ ਛੱਡ ਜਾਹੇ, ਅਰਥਾਂ ਦੇ ਵਾਸਤੇ ਪੜ੍ਹਨਾ ਉਦਾਂ ਹੀ ਜਿੱਦਾਂ ਲਿਖਿਆ, ਪਰ ਅਰਥਾਂ ਦੇ ਵਾਸਤੇ। ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ, ਨਾਏ ਤੇਰੇ ਸੁਣ ਕੇ ਜਮਦੂਤ ਛੱਡ ਜਾਹੇ। ਨਾਏ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੈ ਹਰ ਜੀਉ ਵੇ ਪਰਵਾਹਾ ਹੈ। ਜਿਵੇਂ ਮਹਾਰਾਜ ਨੇ ਆਖਿਆ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ। ਸੋ ਇਸ ਪ੍ਰਕਾਰ ਇਹ ਅਰਥ ਵਿਧੀ ਹੈ, ਅਰਥਾਂ ਨੂੰ ਇੱਧਰ ਉੱਧਰ ਕਰਨਾ ਤੇ ਉਹਦੇ ਨਾਲ ਸ਼ਬਦਾਂ ਨੂੰ ਇੱਧਰ ਉੱਧਰ ਕਰਨਾ, ਉਹਦੇ ਨਾਲ ਅਰਥ ਹੋਰ ਕਲੀਅਰ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਬਿਕਰਾਲ ਅੰਧਕੂਪ ਮਹਿ ਪਤਤ, ਭਿਆਨਕ ਅੰਧੇ ਖੂਹ ਵਿੱਚ ਮਨੁੱਖ ਪਤਤ ਕਹੀਏ ਡਿੱਗ ਰਿਹਾ। ਤਾਂ ਹੀ ਤੇ ਆਪਾਂ ਕਹਿੰਦੇ ਪਤਤ ਸਿੱਖ ਆ, ਮਤਲਬ ਡਿੱਗਿਆ ਹੋਇਆ ਸਿੱਖ ਆਪਣੇ ਆਚਰਣ ਧਰਮ ਤੋਂ, ਆਪਣੀ ਮਰਜ਼ਾਦਾ ਤੋਂ। ਪਤਤ ਦਾ ਅਰਥ ਪਾਪੀ ਵੀ ਹੁੰਦਾ ਹੈ, ਪਰ ਉਹ ਸੰਕੇਤੀ ਅਰਥ ਨੇ, ਜੋ ਪਾਪ ਕਰਕੇ ਡਿੱਗਿਆ ਹੋਇਆ ਹੈ। ਸੋ ਪਤਤ ਕਹੀਏ ਡਿੱਗ ਰਿਹਾ, ਤੇ ਗੁਨਾਹਾਂ ਕਰਕੇ ਅੰਧੇ ਖੂਹ ਦੇ ਵਿੱਚ ਔਰ ਭਿਆਨਕ ਅੰਧੇ ਖੂਹ ਵਿੱਚ ਡਿੱਗ ਰਿਹਾ। ਨਾਨਕ ਕਾਢ ਲੇਹੋ ਪ੍ਰਭ ਦਿਆਲ। ਇਹ ਦਇਆਲ ਦਇਆ ਦੇ ਘਰ, ਸੰਸਕ੍ਰਿਤ ਦਾ ਸ਼ਬਦ ਹੈ ਆਲੈ। ਇਹ ਦਇਆ ਦੇ ਘਰ ਮਾਲਕ ਵਾਹਿਗੁਰੂ, ਤੂੰ ਕਿਰਪਾ ਕਰਕੇ ਅੰਧੇ ਖੂਹ ਵਿੱਚੋਂ ਮੋਹ ਕੀਚੜ ਫਾਥੇ ਨਿਗਰਤ ਹਮ ਜਾਤੇ, ਹਰ ਬਾਹ ਪ੍ਰਭੂ ਪਕਰਾਏ ਦਿਓ। ਆਪਣੀ ਬਾਹ ਫੜਾਓ ਤੇ ਅੰਧੇ ਖੂਹ ਦੇ ਵਿੱਚੋਂ ਕਰਗਹਿ ਦੇ ਲੇਹੋ ਦਇਆਲ ਸਾਗਰ ਸੰਸਾਰਿਆ। ਮੋਕੋ ਬਾਹ ਦੇ ਬਾਹ ਦੇ ਬੀਠੁਲਾ, ਆਪਣੀ ਬਾਹ ਫੜਾ ਕੇ ਇਹ ਸੰਸਾਰ ਅੰਧੇ ਖੂਹ ਵਿੱਚੋਂ ਸਾਨੂੰ ਕੱਢ ਲੈ।
ਅੱਗੇ ਸਤਿਗੁਰੂ ਮਨੁੱਖੀ ਮਨ ਦੀਆਂ ਹੋਰ ਮੂਲ ਕਮਜ਼ੋਰੀਆਂ ਦਾ ਬਿਆਨ ਕਰਦੇ ਨੇ ਕਿ ਮਨੁੱਖ ਕੈਸਾ ਹੋ ਰਿਹਾ ਹੈ। ਬਚਨ ਥੋੜੇ ਥੋੜੇ ਜਿਹੇ ਤਲਖ ਨੇ। ਮਾਤਾ ਵਾਂਗੂ ਪ੍ਰੇਮ ਕਰਦੇ ਨੇ ਸਤਿਗੁਰੂ ਔਰ ਪਿਤਾ ਵਾਂਗੂ ਝਿੜਕਦੇ ਵੀ ਹਨ, ਲੇਕਿਨ ਸਿੱਖਾਂ ਨੂੰ ਮਿੱਠਾ ਹੀ ਲੱਗਦਾ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਮਹਾਰਾਜ ਕਰਤੂਤ ਪਸ਼ੂ ਕੀ ਮਾਨਸ ਜਾਤ। ਕਰਤੂਤ ਕਰਮ ਤਾਂ ਮਨੁੱਖ ਦੀ ਪਸ਼ੂ ਦੀ ਹੈ, ਤੇ ਜਾਤੀ ਜੋ ਹੈ, ਸ਼੍ਰੇਣੀ ਜੋ ਹੈ, ਉਹ ਮਨੁੱਖ ਦੀ ਹੈ। ਬਾਣੀ ਵਿੱਚ ਬਚਨ ਹੁੰਦਾ ਇੱਕ, ਵੈਸੇ ਉਹ ਸ਼ਬਦ ਸਮਾਂ ਮੰਗਦਾ, ਪਰ ਸੰਖੇਪ ਜਿਹੇ ਅਰਥ ਕਰਨ ਦੀ ਕੋਸ਼ਿਸ਼ ਕਰਾਂਗਾ। ਮਹਾਰਾਜ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰਾਂ ਦਾ ਬਚਨ ਹੈ ਸਹਸਕ੍ਰਿਤੀ ਵਿੱਚ, ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰ ਹੈ, ਬਿਖਮ ਸਥਾਨ ਮਨ ਮੋਹ ਮਦਨੰ ਮਹਾ ਅਸਾਧ ਪੰਚ ਤਸਕਰ ਹੈ, ਸ਼ੀਤ ਮੋਹ ਪੈ ਭਰਮ ਭਰਮਣੰ ਅਹੰ ਫਾਂਸ ਤੀਖਣ ਕਠਨ ਹੈ, ਪਾਵਕ ਤੋ ਅਸਾਧ ਕੋਰੰਗ ਅਗਮ ਤੋ ਕੀ ਤੀਰ ਨਹਿ ਲੰਘਨ ਹੈ, ਭਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਨ ਉਦਰਨ ਕਿਰਪਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸੰਸਾਰ ਵਿੱਚ ਰਹਿਣਾ ਇਹ ਜੰਗਲ ਵਿੱਚ ਰਹਿਣ ਦੇ ਤੁਲ ਹੈ। ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰ ਹੈ। ਸਾਡੇ ਜਿਹੜੇ ਸੰਬੰਧੀ ਨੇ ਉਹ ਜੰਗਲ ਦੇ ਜਾਨਵਰ ਨੇ। ਕਿਹੜੇ? ਸਵਾਨ ਕੂਕਰ, ਸਿਆਲ ਗਿੱਦੜ ਤੇ ਖਰ ਹੈ ਗਧਾ। ਜਿਹੜੇ ਤਾਂ ਅੱਤ ਦੇ ਲੋਭੀ ਹਨ, ਜਿਵੇਂ ਅੱਗੇ ਮਾਨ ਨੇ ਲੋਭ ਸਵਾਨ ਸ਼ਬਦ ਵਰਤਿਆ, ਉਹ ਸੰਸਾਰ ਤੇ ਕੂਕਰ ਬਿਰਤੀ ਦੇ ਮਾਲਕ ਨੇ। ਜਿਹੜੇ ਡਰੇ ਅਤੇ ਡਰਾਉਣ ਦੀ ਗੱਲ ਕਰਦੇ ਨੇ ਉਹ ਇਸ ਪ੍ਰਕਾਰ ਗਿੱਦੜ ਬਿਰਤੀ ਵਾਲੇ ਹਨ। ਤੇ ਜਿਹੜੇ ਸਿਰਫ ਧੀਆਂ ਪੁੱਤਾਂ ਲਈ ਜੀ ਰਹੇ, ਜਿਵੇਂ ਸੁਣੀ ਹੋਵੇਗੀ katha ਕਿ ਮਨੁੱਖ ਦੀ ਉਮਰ ਥੋੜੀ ਸੀ, ਬੰਦੇ ਨੇ ਆਖਿਆ ਰੱਬਾ ਇੰਨੀ ਉਮਰ ਨਾਲ ਗੁਜ਼ਾਰਾ ਨਹੀਂ ਹੋਣਾ, ਹੋਰ ਦੇ ਦੇ ਅਖੇ। ਕਹਾਣੀ ਹੈ ਨਾ, ਕਹਾਣੀ ਦਾ ਅਰਥ ਹੁੰਦਾ ਕਹਾਂ ਨਹੀਂ, ਕਿਧਰੇ ਨਹੀਂ ਹੋਈ, ਤੇ ਹੋ ਸਕਦਾ ਹੋਈ ਵੀ ਹੋਵੇ, ਲੇਕਿਨ ਸਿੱਖਿਆਦਾਇਕ ਜੋ ਹੋਵੇ ਉਹਨੂੰ ਕਹਾਣੀ ਕਹਿੰਦੇ ਨੇ। ਥੋੜੀ ਉਮਰ ਇਹਨੇ ਕੂਕਰ ਦੀ ਲਈ, ਸੁਣੀ ਹੋਵੇਗੀ katha ਤੁਸੀਂ ਬਚਪਨ ਵਿੱਚ, ਥੋੜੀ ਉਮਰ ਇਹਨੇ ਗਧੇ ਦੀ ਲਈ, ਥੋੜੀ ਉਮਰ ਬੈਲ ਦੀ ਲਈ। ਇਸ ਪ੍ਰਕਾਰ ਮਨੁੱਖ ਦੀ ਉਮਰ ਵਧੇਰੇ ਹੋ ਗਈ, ਨਹੀਂ ਤੇ ਮਨੁੱਖ ਦੀ ਉਮਰ ਵਧੇਰੇ ਹੋਣ ਦਾ ਕੋਈ ਸਬੱਬ ਨਹੀਂ ਹੈ। ਜਦੋਂ ਹੋਰ ਜਾਤੀਆਂ ਪ੍ਰਜਾਤੀਆਂ ਦੀ ਉਮਰ ਘੱਟ ਹੈ ਤੇ ਮਨੁੱਖ ਦੀ ਉਮਰ ਕਿਉਂ ਹੈ? ਗੱਲ ਬੜੀ ਸੋਚਣ ਜੈਸੀ ਹੈ। ਤੋ ਇਸ ਕਰਕੇ ਜੀਵ ਜਿਹੜੇ ਨੇ ਬਹੁਤਾਤ ਵਿੱਚ ਉਹ ਪਸ਼ੂ ਦੀ ਕਰਤੂਤ ਵਾਲੇ ਔਰ ਮਾਤਰ ਜਾਤੀ ਜਿਹੜੀ ਮਨੁੱਖਾ ਵਾਲੀ ਹੋ ਰਹੀ ਹੈ। ਇਹਦੇ ਬਹੁਤ ਸਾਰੇ ਕਾਰਨ ਨੇ। ਵਿਗਿਆਨੀ, ਮਨੋਵਿਗਿਆਨੀ ਔਰ ਬ੍ਰਹਮ ਗਿਆਨੀ ਕਹਿੰਦੇ ਨੇ ਕਿ ਮਨੁੱਖ ਪਿਛਲੀਆਂ ਜੂਨਾਂ ਵਿੱਚ ਜਾਨਵਰਾਂ ਜਨੌਰਾਂ ਦੇ ਵਿੱਚੋਂ ਬਤੀਤ ਹੋ ਕੇ ਆਇਆ, ਤਾਂ ਕਰਕੇ ਇਹਨੇ ਆਪਣੇ ਅਤੀਤ ਨੂੰ ਛੱਡਿਆ ਨਹੀਂ।
ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਹਿੰਦੁਸਤਾਨ ਵਿੱਚ ਬਹੁਤ ਸਾਰੇ ਐਸੇ ਧਰਮ ਦੇ ਗ੍ਰੰਥ ਨੇ, ਉਹਨਾਂ ਨੂੰ ਅੱਜ ਕੱਲ੍ਹ ਕੋਈ ਪੜ੍ਹਦਾ ਸੁਣਦਾ ਨਹੀਂ। ਵੈਸੇ ਉਹਨਾਂ ਗ੍ਰੰਥਾਂ ਵਿੱਚ ਇਸ ਤਰ੍ਹਾਂ ਦੱਸਿਆ ਹੋਇਆ ਕਿ ਮਨੁੱਖ ਦੇ ਜਿਹੜੇ ਚਿਹਰੇ ਦੇ ਹਾਵ ਭਾਵ ਨੇ, ਅੰਗ ਪ੍ਰਤੰਗ ਨੇ, ਉਹਨਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਜਾਂ ਸਮਝਿਆ ਜਾ ਸਕਦਾ ਹੈ ਮਤਲਬ ਕਿ ਮਨੁੱਖ ਦੀ ਪਿਛਲੀ ਉਮਰ ਕਿਹੜੀ ਹੋਵੇਗੀ। ਪਤਾ ਨਹੀਂ ਆਪ ਜੀ ਦੇ ਮੰਨਣ ਵਿੱਚ ਆਵੇ ਜਾਂ ਨਾ ਆਵੇ, ਮਾਤਰ ਵਿਦਿਆ ਹੀ ਆ, ਗਿਆਨ ਹੀ ਆ। ਮਨੁੱਖਾਂ ਵਰਗੇ ਮਨੁੱਖ ਹੁੰਦੇ ਨੇ, ਪਰ ਕਈ ਮਨੁੱਖਾਂ ਦੇ ਸਰੀਰਾਂ ਦੀ ਬਣਾਵਟ ਦੇਖ ਕੇ, ਮਹਾਰਾਜ ਮਾਫ ਕਰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਮਨੁੱਖਾਂ ਦੇ ਸਰੀਰਾਂ ਦੀ ਬਣਾਵਟ ਦੇਖ ਕੇ ਸਾਡੇ ਖਿਆਲ ਵਿੱਚ ਜਾਨਵਰ ਆਉਂਦੇ ਨੇ। ਇਹਦਾ ਕੁਛ ਤੇ ਕਾਰਨ ਹੋਣਾ ਹੀ ਚਾਹੀਦਾ ਨਾ। ਕਈਆਂ ਦੇ ਸਰੀਰ ਵੇਖ ਕੇ, ਕਈਆਂ ਦੇ ਆਤਮੇ ਦੇਖ ਕੇ, ਹਿਰਦੇ ਦੇਖ ਕੇ, ਖਿਆਲ ਦੇਖ ਕੇ, ਕਰਮ ਕਰਤੂਤ ਵੇਖ ਕੇ ਤੇ ਖਿਆਲ ਵਿੱਚ ਮਨੁੱਖ ਨਹੀਂ ਜਾਨਵਰ ਆਉਂਦੇ ਨੇ। ਇਹਦਾ ਕੁਛ ਤੇ ਸਬੱਬ ਹੋਣਾ ਚਾਹੀਏ ਭਾਈ, ਨਹੀਂ ਤਾਂ ਐਸਾ ਕਿਵੇਂ ਹੋ ਸਕਦਾ ਹੈ? ਤੋ ਖੈਰ, ਮਹਾਰਾਜ ਕਹਿੰਦੇ ਮਨੁੱਖ ਦੀ ਕਰਮ ਕਰਤੂਤ ਤਾਂ ਪਸ਼ੂ ਕੀ ਹੈ ਭਾਈ, ਜਾਤੀ ਮਨੁੱਖ ਦੀ ਹੈ। ਲੋਕ ਪਚਾਰਾ ਕਰੈ ਦਿਨ ਰਾਤ, ਦਿਨ ਰਾਤ ਲੋਕ ਪਰਚਾਵਾ ਹੀ ਕਰ ਰਿਹਾ, ਸਭ ਕੁਝ ਲੋਕਾਂ ਦੇ ਵਾਸਤੇ, ਆਪਣੇ ਵਾਸਤੇ ਕੁਝ ਵੀ ਨਹੀਂ। ਸਿਆਣੇ ਲੋਕ ਕਹਿੰਦੇ ਸੀ ਭੋਜਨ ਉਹ ਕਰੋ ਜੋ ਤੁਹਾਡੇ ਮਨ ਨੂੰ ਭਾਉਂਦਾ ਹੈ, ਬਸਤਰ ਉਹੋ ਹੀ ਧਾਰਨ ਕਰੋ ਜੋ ਮਨ ਨੂੰ ਭਾਉਂਦਾ ਹੈ। ਅਸੀਂ ਬਾਅਦ ਵਿੱਚ ਕਹਾਵਤਾਂ ਬਣਾਈਆਂ ਕਿ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ। ਹੁਣ ਅਸੀਂ ਮਨ ਭਾਉਂਦਾ ਖਾ ਵੀ ਨਹੀਂ ਰਹੇ ਹਾਂ। ਜੋ ਸਾਹਮਣੇ ਪਿਆ, ਜਿੰਨੇ ਜੋ ਪ੍ਰੇਰਿਆ ਉਹ ਅਸੀਂ ਖਾ ਲਿਆ। ਉਹ ਸਾਡੇ ਸਰੀਰ ਦੀ ਜ਼ਰੂਰੀਆਤ ਬਿਲਕੁਲ ਵੀ ਨਹੀਂ ਸੀਗੀ। ਮਨੁੱਖੀ ਬੱਚਾ ਉਹ ਕੁਝ ਖਾਂਦਾ ਜੋ ਉਹਦੀ ਜ਼ਰੂਰਤ ਹੈ। ਜਾਨਵਰ ਜਨੌਰ ਉਹ ਕੁਝ ਖਾਂਦੇ ਨੇ ਜੋ ਉਹਨਾਂ ਦੀ ਜ਼ਰੂਰਤ ਹੈ, ਜੋ ਉਹਨਾਂ ਦੀ ਜ਼ਰੂਰਤ ਨਹੀਂ ਉਹ ਕਤਈ ਨਹੀਂ ਖਾਂਦੇ ਹਨ। ਕਦੇ ਬਾਜ਼ਾਰਾਂ ਵਿੱਚ ਵਿਚਰੋ, 2, 4, 5 ਦੁਕਾਨਾਂ ਛੱਡ ਕੇ ਇੱਕ ਮੈਡੀਕਲ ਸਟੋਰ ਦਿਖਾਈ ਦਿੰਦਾ, 10 ਦੁਕਾਨਾਂ ਛੱਡ ਕੇ ਛੋਟੇ-ਮੋਟੇ ਡਾਕਟਰ ਦਾ ਕਲੀਨਿਕ ਦਿਖਾਈ ਦਿੰਦਾ, 20 ਦੁਕਾਨਾਂ ਛੱਡ ਕੇ ਹਸਪੀਟਲ ਦਿਖਾਈ ਦਿੰਦਾ। ਕਿਉਂ? ਬੰਦਿਆਂ ਵਾਸਤੇ, ਜਾਨਵਰਾਂ ਵਾਸਤੇ ਕਿਉਂ ਨਹੀਂ ਹੈ? ਕਦੇ ਸੋਚੋ ਇਹਦੇ ਬਾਰੇ, ਮੰਥਨ ਕਰੋ ਇਹਦੇ ਬਾਰੇ। ਵੈਸੇ ਤਾਂ ਬਿਮਾਰ ਜਾਨਵਰ ਹੋਣੇ ਚਾਹੀਦੇ ਨੇ, ਕਿਉਂਕਿ ਜਾਨਵਰਾਂ ਨੂੰ ਅਕਲ ਕੋਈ ਨਹੀਂ, ਪਰ ਜਾਨਵਰ ਨਹੀਂ ਬਿਮਾਰ ਹੋ ਰਹੇ, ਜਾਨਵਰਾਂ ਨੂੰ ਕੋਈ ਰੋਗ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਜੋ ਭੋਜਨ ਜਾਨਵਰਾਂ ਦਾ ਲੱਖਾਂ ਸਾਲ ਪਹਿਲਾਂ ਸੀ, ਅੱਜ ਵੀ ਉਹ ਹੈ, ਆਉਣ ਵਾਲੇ ਕਰੋੜਾਂ ਸਾਲਾਂ ਬਾਅਦ ਵੀ ਉਹੋ ਹੀ ਰਹੇਗਾ। ਮਨੁੱਖ ਦੇ ਭੋਜਨ ਵਿੱਚ ਨਿਤ ਤਬਦੀਲੀ ਹੋ ਰਹੀ ਹੈ। ਮਨੁੱਖ ਦੇ ਰੋਗ ਦਾ ਕਾਰਨ ਸਿਰਫ ਇਹਦਾ ਭੋਜਨ ਹੈ। ਬਾਣੀ 'ਚ ਲਿਖਿਆ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਭੋਗੰ ਤਾਂ ਰੋਗੰ। ਇਸ ਕਰਕੇ ਕਦੀ ਕਿਸੇ ਦੇ ਕਹਿਣ ਤੇ ਭੋਜਨ ਨਾ ਕਰੋ।
ਸਾਡੇ ਮਹਾਂਪੁਰਖਾਂ ਦਾ ਨਿਯਮ ਬਣਾਇਆ ਹੋਇਆ ਸੀਗਾ ਵੀ ਜੇ ਕਿਸੇ ਦੇ ਘਰ ਜਾਣਾ, ਪਹਿਲਾਂ ਉਹਨੂੰ ਕਹਿਣਾ ਜੋ ਅਸੀਂ ਛਕਣਾ ਉਹ ਤੂੰ ਸਾਨੂੰ ਕਹਿ ਨਹੀਂ ਸਕਦਾ ਵੀ ਆਹ ਛਕਣਾ। ਇਕਾਂਤ ਵਿੱਚ ਰਹਿਣਾ, ਜੇ ਇਕਾਂਤ ਵਾਲਾ ਕਮਰਾ ਹੈਗਾ ਠੀਕ ਹੈ, ਤੇ ਗੁਰੂ ਘਰੇ ਰਹਿ ਕੇ ਅਸੀਂ ਬਹੁਤ ਰਾਜੀ ਹਾਂ। ਕੋਈ ਕੁਛ ਮਰਜ਼ੀ ਕਹਿੰਦਾ ਰਹੇ, ਕਿਸੇ ਦੇ ਕਹਿਣ ਤੇ ਕਦੀ ਭੋਜਨ ਨਾ ਕਰੋ। ਜੇ ਮਨ ਨਹੀਂ ਕਰਦਾ ਤੇ ਕਦੀ ਭੋਜਨ ਨਾ ਕਰੋ। ਬਿਮਾਰ ਹੋਵੋ ਤਾਂ ਵੀ ਭੋਜਨ ਨਾ ਕਰੋ, ਭਜਨ ਕਰਕੇ ਭੋਜਨ ਕਰੋ। ਬਿਮਾਰੀਆਂ ਬੰਦੇ ਨੂੰ ਇਸ ਕਰਕੇ ਨਹੀਂ ਲੱਗ ਰਹੀਆਂ ਕਿ ਬੰਦਾ ਭੁੱਖਾ, ਬਿਮਾਰੀਆਂ ਇਸ ਕਰਕੇ ਲੱਗ ਰਹੀਆਂ ਨੇ ਕਿਉਂਕਿ ਬੰਦਾ ਆਫਰਿਆ ਹੈ। ਇਹ ਸਾਡਾ ਲੋਕ ਪਚਾਰਾ ਹੈ, ਲੋਕ ਪਚਾਰੇ ਕਰਕੇ ਅਸੀਂ ਜੀਵਨ ਖਰਾਬ ਕੀਤਾ। ਤਾਂ ਹੀ ਤੇ ਸਤਿਗੁਰਾਂ ਨੇ ਪਸ਼ੂ ਆਖਿਆ, ਨਹੀਂ ਤੇ ਕੋਈ ਆਪਣੇ ਧੀ ਪੁੱਤ ਨੂੰ ਪਸ਼ੂ ਕਹਿੰਦਾ ਭਲਾ? ਕਦੇ ਨਹੀਂ ਕਹਿੰਦਾ। ਖੈਰ, ਸਮਾਂ ਸਮਾਪਤੀ ਵੱਲ ਜਾ ਰਿਹਾ। ਬਾਹਰ ਭੇਖ ਅੰਤਰ ਮਲ ਮਾਇਆ। ਬਾਹਰੋਂ ਤਾਂ ਭੇਖ ਹੈ ਦੀਨੇ ਇਸਲਾਮ ਦੀ ਰੂਮੀ ਟੋਪੀ ਪਾਈ ਹੋਈ ਹੈ, ਬੋਦੀ ਧੋਤੀ ਜਨੇਊ ਹੈ ਤੇ ਕਿਧਰੇ ਕੋਈ ਮੇਰੇ ਵਰਗਾ ਬਣਿਆ ਹੋਇਆ ਧਰਮ ਦਾ ਠੇਕੇਦਾਰ, ਪਰ ਅੰਦਰ ਤਾਂ ਮਾਇਆ ਦੀ ਮਲ ਵਿਆਪੀ ਹੋਈ। ਮਾਇਆ ਦੀ ਮਲ ਦਾ ਬਾਣੀ 'ਚ ਬਚਨ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਨੇ, ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲ ਵਿਖ ਮਲੰ। ਕਿਸੇ ਨਾਲ ਛਲ ਕਰਨਾ, ਕਿਸੇ ਦੇ ਛਿਦਰ ਦੋਸ਼ ਆਰੋਪਣਾ, ਕੋਟ ਬਿਗਨੰ ਕਿਸੇ ਦੇ ਬਣਦੇ ਕੰਮ ਦੇ ਵਿੱਚ ਵਿਘਨ ਪਾਉਣਾ, ਇਹ ਮੈਲਾਂ ਨੇ ਮਾਇਆ ਦੀਆਂ। ਇਹਦੀ ਬੜੀ ਵਿਆਖਿਆ ਹੋ ਸਕਦੀ, ਸੰਖੇਪ ਜਿਹੀ ਅਰਜ਼ ਕੀਤੀ। ਬਾਹਰ ਭੇਖ ਅੰਤਰ ਮਲ ਮਾਇਆ, ਬਾਹਰੋਂ ਦਾ ਭੇਖ ਅੰਦਰ ਮਾਇਆ ਦੀ ਮੈਲ ਚੰਬੜੀ ਹੋਈ ਜਿਹਦਾ ਜ਼ਿਕਰ ਕੀਤਾ। ਛਪਸ ਨਾਹੇ ਕੱਛ ਕਰੈ ਛਪਾਇਆ, ਕੁਝ ਵੀ ਨਹੀਂ ਛਪਦਾ ਜਿੰਨਾ ਮਰਜ਼ੀ ਕੋਈ ਛਪਾ ਲਵੇ। ਨਾ ਜਹਾਨ ਤੇ ਪੁੰਨ ਛਪਦਾ ਹੈ, ਨਾ ਪਾਪ ਛਪਦਾ ਹੈ। ਸਾਧ ਭੋਰੇ ਵਿੱਚ ਬੈਠ ਕੇ ਤਪਸਾ ਕਰੇ, ਉਹਦੀ ਪੂਜਾ ਜ਼ਰੂਰ ਹੋਵੇਗੀ। ਨਾਮ ਜਪਣ ਵਾਲਿਆਂ ਨੂੰ ਕਦੀ ਕੋਈ ਲੁਕੋ ਨਹੀਂ ਸਕਦੇ। ਦੁਨੀਆ ਦੇ ਲੋਕ ਔਰ ਸਰਕਾਰਾਂ ਬੜਾ ਸੋਚਦੀਆਂ ਨੇ ਕਿ ਪਰਮੇਸ਼ਰ ਦੇ ਭਗਤਾਂ ਨੂੰ ਦਬਾ ਕੇ ਰੱਖੀਏ, ਕਦੀ ਨਹੀਂ ਦੱਬਦੇ। ਜੇ ਬੀਜ ਵਿੱਚ ਤਾਕਤ ਹੋਵੇ ਨਾ ਤੇ ਪੱਥਰ ਦੀ ਹਿੱਕ ਚੀਰ ਕੇ ਵੀ ਬੀਜ ਬਾਹਰ ਨਿਕਲ ਆਉਂਦਾ ਹੁੰਦਾ। ਜੇ ਬੰਦਗੀ ਕਰਨ ਵਾਲਾ ਸੱਚਾ ਸੁੱਚਾ ਹੋਵੇ, ਦੁਨੀਆ ਦੀ ਕੋਈ ਤਾਕਤ ਉਹਨੂੰ ਦਬਾ ਨਹੀਂ ਸਕਦੀ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਰਤਨ ਲੁਕਾਇਆਂ ਲੁਕੈ ਨਾਹੀ। ਇਸ ਕਰਕੇ ਸੰਸਾਰ ਤੇ ਪੁੰਨ ਵੀ ਕਦੇ ਨਹੀਂ ਛਪਦਾ ਔਰ ਸੰਸਾਰ ਤੇ ਪਾਪ ਵੀ ਕਦੇ ਨਹੀਂ ਛਪਦਾ। ਬਾਣੀ 'ਚ ਬਚਨ ਆਉਂਦਾ, ਅੰਦਰ ਬਹਿ ਕੇ ਕਰਮ ਕਮਾਵੈ ਸੋ ਚਹੁ ਕੁੰਡੀ ਜਾਣੀਐ। ਜੋ ਅੰਦਰ ਬਹਿ ਕੇ ਕੋਈ ਕਰਮ ਕਰਦਾ, ਇੱਕ ਨਾ ਇੱਕ ਦਿਨ ਤੇ ਜ਼ਰੂਰ ਪ੍ਰਗਟ ਹੋਏਗਾ, ਅੱਜ ਨਹੀਂ ਤੇ ਕੱਲ। 100 ਦਿਨ ਚੋਰ ਦਾ, ਇੱਕ ਦਿਨ ਤੇ ਸਾਧ ਦਾ ਹੁੰਦਾ ਹੀ ਹੈ ਨਾ ਫਿਰ। ਇਸ ਕਰਕੇ ਜਹਾਨ ਤੇ ਕੁਝ ਵੀ ਨਹੀਂ ਛਪਦਾ। ਇਸ ਕਰਕੇ ਸਾਨੂੰ ਜੀਵਨ ਬਣਾ ਲੈਣਾ ਚਾਹੀਦਾ ਹੈ ਕਿ ਕਰਮ ਉਹ ਕਰੋ ਜਿਹਦੇ ਪ੍ਰਗਟ ਹੋਣ ਦੇ ਨਾਲ ਫਿਰ ਸਾਨੂੰ ਬੇਪਤ ਨਾ ਹੋਣਾ ਪਵੇ, ਕਿਉਂਕਿ ਕੁਝ ਵੀ ਕਦੇ ਹਮੇਸ਼ਾ ਲਈ ਨਹੀਂ ਛਪ ਸਕਦਾ। ਇਹ ਪ੍ਰਮਾਤਮਾ, ਜੇ ਅਸੀਂ ਰੱਬ ਨੂੰ ਨਹੀਂ ਵੀ ਮੰਨਦੇ ਇੱਕ ਮਿੰਟ ਲਈ, ਤਾਂ ਇਹ ਕੁਦਰਤ ਦਾ ਬਣਾਇਆ ਹੋਇਆ ਨਿਯਮ ਹੈ ਕਿ ਹਰ ਚੀਜ਼ ਜਹਾਨ ਤੇ ਪ੍ਰਗਟ ਹੁੰਦੀ।
ਛਪਸ ਨਾਹੇ ਕੱਛ ਕਰੈ ਛਪਾਇਆ। ਕਿੰਨੇ ਮਰਜ਼ੀ ਕੋਈ ਛਪਾਓ ਕਰੇ, ਨਹੀਂ ਛਪਦਾ। ਬਾਹਰ ਗਿਆਨ ਧਿਆਨ ਇਸਨਾਨ, ਬਾਹਰੋਂ ਤਾਂ ਗਿਆਨ ਧਿਆਨ ਦੀਆਂ ਗੱਲਾਂ ਔਰ ਧਰਮ ਦੇ ਤੀਰਥਾਂ ਦੇ ਇਸ਼ਨਾਨ ਵੀ ਹਨ। ਕੋਈ ਹੱਜ ਵੀ ਕਰਦਾ ਹੈ, ਕੋਈ ਪ੍ਰਯਾਗਰਾਜ ਵੀ ਨਹਾਉਂਦਾ ਤੇ ਕੋਈ ਜਾ ਕੇ ਹੋਰ ਧਰਮਾਂ ਦੇ ਅਸਥਾਨਾਂ ਤੇ ਵੀ ਨਹਾਉਂਦਾ, ਪਰ ਅੰਤਰ ਵਿਆਪੈ ਲੋਭ ਸਮਾਨ, ਅੰਦਰ ਵਿਆਪ ਰਿਹਾ ਲੋਭ ਦਾ ਸਵਾਨ ਕੂਕਰ ਕੁੱਤਾ। ਕਿੱਦਾਂ ਭਲਾ ਹੋਏਗਾ ਭਾਈ? ਨਹੀਂ ਹੋ ਸਕਦਾ। ਅੰਤਰ ਅਗਨ ਬਾਹਰ ਤਨ ਸਵਾਹ, ਹਿਰਦੇ ਵਿੱਚ ਤਾਂ ਅੱਗ ਬਲ ਰਹੀ ਹੈ ਕਾਮ ਦੀ, ਮੰਦ ਵਾਸਨਾ ਦੀ, ਕ੍ਰੋਧ ਦੀ, ਮੁਤਕੱਬਰ ਬਿਰਤੀ ਦੀ, ਹੰਕਾਰ ਦੀ, ਤ੍ਰਿਸ਼ਨਾ ਦੀ, ਤੇ ਬਾਹਰੋਂ ਸਰੀਰ ਤੇ ਮਲੀ ਹੋਈ ਹੈ ਸਵਾਹ, ਬਣਿਆ ਹੋਇਆ ਜੋਗੀ। ਗਲ ਪਾਥਰ ਕੈਸੇ ਤਰੈ ਅਥਾਹ, ਗਲ ਵਿੱਚ ਪੱਥਰ ਹੈ, ਕਿੱਦਾਂ ਕੋਈ ਅਥਾਹ ਸਮੁੰਦਰ ਨੂੰ ਤਰ ਜਾਵੇਗਾ। ਕਬੀਰ ਭਾਰ ਪਰਾਈ ਸਿਰ ਚਰੈ ਚਲਿਓ ਚਾਹੈ ਬਾਟ, ਪਰਾਇਆ ਭਾਰ ਸਿਰ ਤੇ ਚੱਕ ਕੇ ਕਿੱਦਾਂ ਕੋਈ ਬਾਟ ਰਸਤੇ ਤੇ ਚੱਲ ਜਾਵੇਗਾ? ਨਹੀਂ ਚੱਲ ਸਕਦਾ। ਆਪਣੇ ਭਾਰੈ ਨਾ ਡਰੇ ਆਗੇ ਆਓ ਘਟ ਘਾਟ, ਜੇ ਔਕਟ ਘਾਟੀਆਂ ਹੋਣ ਤੇ ਮਨੁੱਖ ਆਪਣਾ ਆਪ ਹੀ ਮਹਾਂ ਲੈ ਕੇ ਜਾ ਸਕਦਾ। ਹੇਮਕੁੰਟ ਦੀਆਂ ਪਹਾੜੀਆਂ ਚੜ੍ਹਨੀਆਂ ਹੋਣ ਤੇ ਪੱਥਰ ਸਿਰ ਤੇ ਚੁੱਕ ਕੇ ਚੜ੍ਹੀਆਂ ਜਾ ਸਕਦੀਆਂ। ਇੰਨਾ ਬਾਮੁਸ਼ਕਲ ਰਸਤਾ ਹੈ ਪਰਲੋਕ ਦਾ, ਨਿੰਦਿਆ ਦੇ ਭਾਰ ਲੈ ਕੇ ਕਿੱਥੋਂ ਚੜਾਂਗੇ? ਮਸਾਂ ਆਪਣਾ ਆਪ ਹੀ ਭਾਰ ਚੁੱਕਿਆ ਜਾਣਾ, ਕਿਉਂ ਚੁੱਕਦੇ ਹਾਂ ਅਸੀਂ? ਜਾ ਕੇ ਅੰਤਰ ਬਸੈ ਪ੍ਰਭ ਆਪ, ਸਤਿਗੁਰੂ ਚਾਹੁੰਦੇ ਨੇ ਭਾਈ ਜਿਹਦੇ ਹਿਰਦੇ ਵਿੱਚ ਵਸਿਆ ਹੈ ਪ੍ਰਭੂ ਆਪ, ਨਾਨਕ ਤੇ ਜਨ ਸਹਿਜ ਸਮਾਤ। ਉਹ ਪਰਮੇਸ਼ਰ ਦੇ ਭਗਤ, ਰੱਬ ਦੇ ਪਿਆਰੇ ਸੁਤੇ ਸਿੱਧੀ ਸਮਾ ਜਾਂਦੇ ਨੇ, ਵਾਹਿਗੁਰੂ ਵਿੱਚ ਅਭੇਦ ਹੋ ਜਾਂਦੇ ਨੇ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਇਹ ਗੁਰੂ ਗਰੀਬ ਨਿਵਾਜ ਮਹਾਰਾਜ, ਸ਼ਹੀਦੋਂ ਕੇ ਸਿਰਤਾਜ ਮਹਾਰਾਜ, ਕਲਯੁਗ ਕੇ ਜਹਾਜ ਮਹਾਰਾਜ, ਰਾਜਨ ਕੇ ਮਹਾਰਾਜ, ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਸੱਚੀ ਸਰਕਾਰ ਸੱਚੇ ਸਤਿਗੁਰਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ ਪਵਿੱਤਰ ਪਾਵਨ ਸੋ ਇਸ ਚੌਥੀ ਅਸ਼ਟਪਦੀ ਦੇ ਪੰਜਵੇਂ ਪਦੇ ਤੱਕ, ਪੰਜਵੀਂ ਪੌੜੀ ਤੱਕ ਸ਼ੁਭ ਸਿੱਖਿਆ ਪਾਵਨ ਉਪਦੇਸ਼ ਆਪਾਂ ਸਾਰਿਆਂ ਨੇ ਰਲ ਮਿਲ ਕੇ 2 ਦਿਨਾਂ ਦੇ ਵਿੱਚ ਵਿਚਾਰਿਆ। ਮਹਾਰਾਜ ਦੀ ਬਾਣੀ ਧੁਰ ਕੀ ਹੈ ਖਸਮ ਕੀ ਹੈ। ਧੁਰ ਕੀ ਬਾਣੀ ਖਸਮ ਕੀ ਬਾਣੀ ਦੀ ਉਹੋ ਹੀ ਵਿਆਖਿਆ ਕਰ ਸਕਦਾ ਜਿਹਦੀ ਪਹੁੰਚ ਧੁਰ ਤੱਕ ਹੋਵੇ, ਖਸਮ ਤੱਕ ਹੋਵੇ। ਜਿਹਦੀ ਪਹੁੰਚ ਧੁਰ ਤੱਕ ਨਹੀਂ, ਖਸਮ ਤੱਕ ਨਹੀਂ, ਜੇ ਉਹ ਵਿਚਾਰ ਕਰੇਗਾ ਤੇ ਭੁੱਲਾਂ ਹੋਣੀਆਂ, ਗਲਤੀਆਂ ਹੋਣੀਆਂ ਯਕੀਨਨ ਹੈ, ਨਿਸ਼ਚੈ ਹੀ ਹੈ। ਗੁਰੂ ਅਤੇ ਗੁਰੂ ਸੰਗਤ ਬਖਸ਼ਣਹਾਰ ਹੈ। ਗੁਰ ਦਸਵੇਂ ਪਾਤਸ਼ਾਹ ਮਹਾਰਾਜ ਦੇ ਘਰ ਦਰ ਦੇ ਕੂਕਰ ਕੁੱਤੇ ਜਾਣ ਕੇ ਮਾਫ ਕਰ ਲੈਣਾ, ਬਚਨ ਗੁਰੂ ਕਾ, ਗੁਰੂ ਕਾ ਬਚਨ ਜਾਣ ਕੇ ਹਿਰਦੇ ਮੂੰਹ ਵਸਾਏ ਲੈਣਾ, ਜਿਸ ਕਰਕੇ ਮੇਰਾ ਤੇ ਆਪ ਜੀ ਦਾ ਇਹ 2 ਦਿਨ ਦਾ ਸਮਾਂ ਸਫਲ ਹੋ ਸਕੇ। ਅਖੀਰਲੇ ਬਚਨ ਆਪਾਂ ਸਾਰੇ ਰਲ ਮਿਲ ਕੇ ਗਾਵੀਏ ਤਾਂ ਕਿ ਸਾਡਾ ਭਲਾ ਹੋ ਸਕੇ। ਜਾ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।